ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਬਹੁਤ ਘੈਂਟ ਨਵੇਂ ਡਿਜ਼ਾਈਨ ਲੈ ਕੇ ਆਏ ਆ। ਬੁਲਬੁਲ ਦੇ ਬੱਚੇ, ਬੁਲਬੁਲ ਤੇ ਆਪ ਤੁਰ ਗਈ ਕੈਨੇਡਾ ਤੇ ਤੁਹਾਡੇ ਤੇ ਸਾਡੇ ਵਾਸਤੇ ਛੱਡ ਗਈ ਬੱਚੇ। ਆਹ ਦੇਖੋ ਜੀ, ਨਿਗਾਹ ਕਰੋ, ਬਹੁਤ ਘੈਂਟ ਡਿਜ਼ਾਈਨ ਹੈ ਜੀ। ਪਹਿਲਾ ਯੈਲੋ ਰੰਗ ਵਿੱਚ 500 ਰੁਪਏ ਦਾ, ਸਿਰਫ 500 ਰੁਪਏ, free shipping all over India। ਜਿੱਥੇ ਮਰਜ਼ੀ ਟਰਾਈ ਕਰ ਲਿਓ, ਸਾਡੇ ਵਰਗੇ ਡਿਜ਼ਾਈਨ ਨਹੀਂ ਲੱਭਣੇ। ਘੈਂਟ। ਆ ਚੈੱਕ ਕਰੋ ਜੀ, ਦੁਪੱਟਾ ਬਹੁਤ ਸੋਹਣਾ ਲਹਿਰੀਆ, ਕਰੀਮ ਰੰਗ ਦੀ ਬਾਟਮ ਹੈ ਜੀ। ਪਹਿਲਾ ਡਿਜ਼ਾਈਨ ਯੈਲੋ, ਦੂਸਰਾ ਕਲਰ ਹੈ ਜੀ ਪਿੰਕ ਕਲਰ, ਬਹੁਤ ਪਿਆਰਾ ਘੈਂਟ ਡਿਜ਼ਾਈਨ, ਔਸਮ। ਆ ਚੈੱਕ ਕਰੋ ਜੀ ਰੈੱਡ, ਉਸ ਤੋਂ ਬਾਅਦ ਕਲਰ ਚੈੱਕ ਕਰੋ ਰਾਇਲ ਬਲੂ ਨਾਲ ਕੰਟਰਾਸਟ ਦੇਖੋ ਕਿੰਨਾ ਸੋਹਣਾ ਹੈ। ਕੱਪੜਾ ਇੱਕਦਮ ਮਲਾਈ, ਮੱਖਣ ਮੱਖਣ। ਨੈਕਸਟ ਡਿਜ਼ਾਈਨ ਚੈੱਕ ਕਰੋ ਜੀ, ਨੈਕ ਲਾਈਨ ਦੇ ਵਿੱਚ ਥ੍ਰੈਡ ਦਾ ਵਰਕ ਹੋਏ ਦਾ, ਬਹੁਤ ਵਧੀਆ ਲਖਨਵੀ। ਚੈੱਕ ਕਰੋ ਜੀ, ਲਹਿਰੀਆ ਡਿਜ਼ਾਈਨ ਆ, ਓਕੇ ਰਿਪੋਰਟ ਵਾਲਾ। ਉਸ ਤੋਂ ਬਾਅਦ ਚੈੱਕ ਕਰੋ ਜੀ ਨੈਕਸਟ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਆ ਜੀ। ਨੈਕ ਲਾਈਨ ਤੇ hand work plus thread work, Jaipur ਦੇ ਓਰੀਜਨਲ ਸੂਟ ਦੀ ਕਾਪੀਆਂ, ਬਹੁਤ ਪਿਆਰੀਆਂ, ਘੈਂਟ ਡਿਜ਼ਾਈਨ ਇੱਕਦਮ। ਆ ਚੈੱਕ ਕਰੋ ਜੀ, ਪਰਪਲ ਕਲਰ ਆਏਗਾ ਜੀ, ਬਹੁਤ ਸੋਹਣਾ, ਪ੍ਰਿੰਟਡ ਬਾਟਮ, ਪ੍ਰਿੰਟਡ ਦੁਪੱਟਾ ਆਏਗਾ ਜੀ। ਉਸ ਤੋਂ ਬਾਅਦ ਨੈਕਸਟ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਮਹਿੰਦੀ ਗ੍ਰੀਨ। ਫਟਾਫਟ ਸਕਰੀਨਸ਼ਾਟ ਲਈ ਜਾਓ, ਬਹੁਤ ਓਕੇ ਰਿਪੋਰਟ ਮਾਲ ਹੈ। ਉਸ ਤੋਂ ਬਾਅਦ ਨੈਕਸਟ ਕਲਰ ਆ ਗਿਆ ਜੀ ਗ੍ਰੇ ਕਲਰ, ਐਂਟੀਕ ਕਲਰ ਦਾ, ਬਹੁਤ ਸੋਹਣੇ। ਉਸ ਤੋਂ ਬਾਅਦ ਮਸਟਰਡ ਕਲਰ। ਫਟਾਫਟ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। Thank you so much.